ਇੱਦਾਂ ਸੀ, ਮੇਰਾ ਬੇਟਾ ਝੂਠੇ ਕੇਸ ਦੇ ਵਿੱਚ ਅੰਦਰ ਫਸ ਗਿਆ ਹੋਇਆ ਹੈ ਗੋਲੀਆਂ ਦੇ ਚੱਕਰ 'ਚ, ਜਦ ਕਿ ਉਹ ਬਿਲਕੁਲ ਸਾਫ਼ ਹੈ, ਮੈਨੂੰ ਵੀ ਪਤਾ ਹੈ, ਬਾਬਾ ਜੀ ਨੂੰ ਵੀ ਪਤਾ ਹੈ। ਜਦੋਂ ਫਸਿਆ, ਮੈਂ ਪਹਿਲੇ ਹੀ ਚੁਪਹਿਰਾ ਸਾਹਿਬ ਤੇ ਆ ਗਈ ਹਾਂ। ਮੈਂ ਇੱਧਰ ਆਈ ਹਾਂ ਤੇ ਮੈਂ ਇੱਕੋ ਹੀ ਬਾਬਾ ਜੀ ਤੋਂ ਗੱਲ ਮੰਗੀ ਸੀ, ਬਾਬਾ ਜੀ ਮੇਰਾ ਪੁੱਤ ਸਰਦਾਰ ਬਣਾ ਕੇ ਬਾਹਰ ਕੱਢਿਆ ਜੇ। ਉਹ ਜਿਉਂ ਹੀ ਮੈਂ ਦੂਜੀ ਫੇਰੇ ਤੇ ਗਈ ਹਾਂ ਅੰਦਰ, ਤੇ ਉਹ ਕਹਿੰਦਾ ਮੰਮੀ ਮੈਂ ਵਾਲ ਰੱਖਣੇ ਸ਼ੁਰੂ ਕਰਤੇ ਆ। ਤੇ ਬਾਬੇ ਦੀ ਇੰਨੀ ਮਿਹਰ ਹੈ ਕਿ ਸਾਡਾ ਹੱਥ ਵੀ ਬਹੁਤ ਤੰਗ ਸੀਗਾ, ਵੀ ਕਿਸੇ ਤੋਂ ਲੋਕਾਂ ਤੋਂ ਤੁਹਾਨੂੰ ਪਤਾ ਮੰਗਣੇ ਵੀ ਬਹੁਤ ਔਖੇ ਹੁੰਦੇ ਆ, ਪਰ ਬਾਬਾ ਜੀ ਨੇ ਇੰਨੀ ਮਿਹਰ ਕੀਤੀ, ਜਿਵੇਂ ਜਿਵੇਂ ਮੇਰਾ ਪੁੱਤ ਅੰਦਰ ਉਹਦੇ ਪੈਸੇ ਲੱਗਦੇ ਗਏ, ਬਾਬੇ ਜੀ ਆਪੇ ਹੀ ਮਿਹਰ ਕਰਦੇ ਗਏ। ਉਹ ਹਮੇਸ਼ਾ ਇਹ ਕਹਿੰਦਾ ਮੰਮੀ ਮੈਨੂੰ ਮਿਲਣਾ ਛੱਡ ਦਿਓ, ਪਰ ਤੁਸੀਂ ਚੁਪਹਿਰਾ ਸਾਹਿਬ ਜ਼ਰੂਰ ਜਾਇਆ ਜੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਸੀ, ਮੇਰਾ ਬੇਟਾ ਝੂਠੇ ਕੇਸ ਦੇ ਵਿੱਚ ਅੰਦਰ ਫਸ ਗਿਆ ਹੋਇਆ ਹੈ ਗੋਲੀਆਂ ਦੇ ਚੱਕਰ 'ਚ, ਜਦ ਕਿ ਉਹ ਬਿਲਕੁਲ ਸਾਫ਼ ਹੈ, ਮੈਨੂੰ ਵੀ ਪਤਾ ਹੈ, ਬਾਬਾ ਜੀ ਨੂੰ ਵੀ ਪਤਾ ਹੈ।
ਹੂੰ
ਉਸ ਤੋਂ ਬਾਅਦ ਮੈਂ ਪਹਿਲੇ ਜਦੋਂ ਫਸਿਆ, ਮੈਂ ਪਹਿਲੇ ਹੀ ਚੁਪਹਿਰਾ ਸਾਹਿਬ ਤੇ ਆ ਗਈ ਹਾਂ। ਮੈਂ ਇੱਧਰ ਆਈ ਹਾਂ ਤੇ ਮੈਂ ਇੱਕੋ ਹੀ ਬਾਬਾ ਜੀ ਤੋਂ ਗੱਲ ਮੰਗੀ ਸੀ, ਬਾਬਾ ਜੀ ਮੇਰਾ ਪੁੱਤ ਸਰਦਾਰ ਬਣਾ ਕੇ ਬਾਹਰ ਕੱਢਿਆ ਜੇ।
ਹੂੰ
ਉਹ ਜਿਉਂ ਹੀ ਮੈਂ ਦੂਜੀ ਫੇਰੇ ਤੇ ਗਈ ਹਾਂ ਅੰਦਰ, ਤੇ ਉਹ ਕਹਿੰਦਾ ਮੰਮੀ ਮੈਂ ਵਾਲ ਰੱਖਣੇ ਸ਼ੁਰੂ ਕਰਤੇ ਆ। ਉਸ ਤੋਂ ਬਾਅਦ ਉਹਨੂੰ 8 ਮਹੀਨੇ ਹੋ ਗਏ ਅੰਦਰ।
ਵਾਹਿਗੁਰੂ।
ਉਹ ਪੂਰਾ ਉਹਨੇ ਗੁਟਕਾ ਸਾਹਿਬ ਵੀ ਕਦੀ ਹੱਥ 'ਚ ਨਹੀਂ ਸੀ ਪਕੜਿਆ, ਇਸ ਟਾਈਮ ਉਹ ਪੂਰਾ ਪਾਠ ਕਰ ਰਿਹਾ।
ਹੂੰ
ਤੇ ਬਾਬੇ ਦੀ ਇੰਨੀ ਮਿਹਰ ਹੈ ਕਿ ਸਾਡਾ ਹੱਥ ਵੀ ਬਹੁਤ ਤੰਗ ਸੀਗਾ, ਵੀ ਕਿਸੇ ਤੋਂ ਲੋਕਾਂ ਤੋਂ ਤੁਹਾਨੂੰ ਪਤਾ ਮੰਗਣੇ ਵੀ ਬਹੁਤ ਔਖੇ ਹੁੰਦੇ ਆ, ਪਰ ਬਾਬਾ ਜੀ ਨੇ ਇੰਨੀ ਮਿਹਰ ਕੀਤੀ, ਜਿਵੇਂ ਜਿਵੇਂ ਮੇਰਾ ਪੁੱਤ ਅੰਦਰ ਉਹਦੇ ਪੈਸੇ ਲੱਗਦੇ ਗਏ, ਬਾਬੇ ਜੀ ਆਪੇ ਹੀ ਮਿਹਰ ਕਰਦੇ ਗਏ ਵੀ ਮੈਂ ਪੈਸਿਆਂ ਦਾ ਇਹਦਾ ਜੁਗਾੜ ਕਰਨਾ।
ਬਿਲਕੁਲ। ਹੂੰ
ਅੱਜ ਵੀ ਮੈਂ ਉਹ ਹਮੇਸ਼ਾ ਇਹ ਕਹਿੰਦਾ ਮੰਮੀ ਮੈਨੂੰ ਮਿਲਣਾ ਛੱਡ ਦਿਓ, ਪਰ ਤੁਸੀਂ ਚੁਪਹਿਰਾ ਸਾਹਿਬ ਜ਼ਰੂਰ ਜਾਇਆ ਜੇ।
ਵਾਹਿਗੁਰੂ।
ਮੈਂ ਉਹਦੇ ਕਹੇ ਤੇ ਆਉਂਦੀ ਹਾਂ। ਕਈ ਵਾਰ ਇੱਦਾਂ ਦਾ ਟਾਈਮ ਆਣ ਗਿਆ ਵੀਰ ਜੀ ਕਿ ਜਾਂ ਮੈਨੂੰ ਉਹਨੂੰ ਚੁਣਨਾ ਪੈਂਦਾ ਸੀ ਜਾਂ ਮੈਨੂੰ ਬਾਬਾ ਜੀ ਨੂੰ, ਪਰ ਪਰਮਾਤਮਾ ਦੇ ਨਾਲ ਹਮੇਸ਼ਾ ਮੇਰੇ ਪੈਰ ਬਾਬਾ ਜੀ ਦੇ ਕੋਲ ਧਰੇ ਆ।
ਹਾਂਜੀ। ਬਾਬਾ ਜੀ
ਬਸ ਹੁਣ ਇੰਨੀ ਕੁ ਅਰਦਾਸ ਹੈ ਵੀ ਮੈਨੂੰ ਬਾਬਾ ਜੀ ਹਮੇਸ਼ਾ ਇੱਥੇ ਲਿਆਉਣ, ਕਦੀ ਮੈਨੂੰ ਪਰੇ ਨਾ ਕਰਨ ਆਪਣੇ ਤੋਂ ਬਸ, ਤੇ ਮੇਰੇ ਬੱਚੇ ਨੂੰ ਬਾਹਰ ਕੱਢ ਦੇਣ ਉਹ, ਬਸ ਇੰਨੀ ਕੁ ਮਿਹਰ ਹੈ, ਇੰਨੀ ਕੁ ਅਰਦਾਸ ਤੁਸੀਂ ਵੀ ਕਰਿਆ ਜੇ ਹੁਣ।
ਕਹਿੰਦੇ ਕਹਿੰਦੇ ਇਸ ਦਰ ਤੇ ਆ ਕੇ ਨਾ ਬਾਪੂ ਦੀਪ ਸਿੰਘ ਜੀ ਕੋਲੇ, ਬਾਬਾ ਦੀਪ ਸਿੰਘ ਜੀ ਕੋਲੇ ਆ ਕੇ ਕੁਝ ਮੰਗੋ ਸਹੀ ਤੁਸੀਂ ਤੇ ਬਾਬਾ ਜੀ ਪੂਰਾ ਜ਼ਰੂਰ ਕਰਦੇ ਨੇ।
ਓਏ ਹੋਏ, ਬਿਲਕੁਲ ਮੈਂ ਮਿਲ ਜਾਂਦਾ। ਤੁਹਾਨੂੰ ਦੱਸਦੀ ਹਾਂ, ਮੈਨੂੰ ਪਾਠ ਵੀ ਨਹੀਂ ਸੀ ਆਉਂਦਾ, ਮੈਂ ਨਹੀਂ ਸੀ ਕਰਦੀ ਪਾਠ, ਕਿਉਂਕਿ ਚੰਡੀਗੜ੍ਹ ਰਹਿੰਦੀ ਸੀ ਤੇ ਮੈਂ ਜ਼ਿਆਦਾ ਮੰਦਿਰ ਵਗੈਰਾ 'ਚ ਹੀ ਜਾਂਦੀ ਸੀ।
ਹੂੰ ਹੂੰ
ਮੰਮੀ ਪਾਪਾ ਮੇਰੇ ਪਾਠ ਬਹੁਤ ਕਰਦੇ ਸੀ, ਮੈਂ ਨਹੀਂ ਸੀ ਕਰਦੀ, ਐਵੇਂ ਕਵਾਂ। ਇਸ ਟਾਈਮ ਉਹ ਟਾਈਮ ਹੈ, ਹੁਣ ਪਾਠ ਕਰਨ ਦੇ ਆਪੇ ਹੀ ਦਿਲ ਕਰਦਾ।
ਵਾਹਿਗੁਰੂ।
ਘਰ ਵੀ ਟੀਵੀ ਲਗਾਉਂਦੀ ਹਾਂ ਨਾ, ਤੇ ਕੋਈ ਨਾਟਕ ਨਹੀਂ, ਇਹੀ ਦਿਲ ਕਰਦਾ ਵੀ ਬਾਬਾ ਜੀ ਦਾ ਸ਼ਬਦ ਸੁਣਾ ਬਸ।
ਹੂੰ
ਹੋਰ ਕੀ ਦੱਸਾਂ, ਹੁਣ ਤੁਹਾਨੂੰ ਪਤਾ ਹੀ ਹੈ ਵੀ ਬਾਬਾ ਜੀ ਸਭ ਕੁਝ ਦੇਣ ਹਾਰ ਹੈ, ਦੇ ਹੀ ਜਾਂਦੇ ਨੇ ਉਹ, ਬੜੇ ਖੁਸ਼ ਹੋ ਕੇ ਦਿੰਦੇ ਪਏ ਨੇ।
ਹੂੰ ਕਿੰਨਾ ਕੁ ਮਤਲਬ ਤੁਹਾਨੂੰ ਹੁਣ ਯਕੀਨ ਇੱਥੇ ਵੱਧਦਾ ਹੈ ਵੀ ਜਦੋਂ
ਬਿਲਕੁਲ 100%, 100, 101% ਹੈ ਵੀ ਮੈਂ ਹੁਣ ਬਾਬੇ ਦੇ ਉੱਤੇ ਸਾਰਾ ਕੁਝ ਛੱਡ ਦਿੱਤਾ ਹੈ।
ਹੂੰ
ਉਹਦੀ ਕੈਂਸਲ ਵੀ ਹੋ ਰਹੀਆਂ, ਪਰ ਅਸੀਂ ਇੱਕ ਦੂਜੇ ਨੂੰ ਇਹੀ ਹੌਸਲਾ ਦਿੰਦੇ ਹਾਂ ਵੀ ਬਾਬਾ ਜੀ ਜੋ ਕਰਦੇ ਪਏ ਆ
ਸਹੀ ਕਰਦੇ ਪਏ।
ਸਹੀ ਕਰਦੇ ਪਏ, ਸ਼ਾਇਦ ਇਹ 'ਚ ਵਧੀਆ ਹੋਵੇ।
ਮਤਲਬ ਜੇ ਆਪਾਂ ਆਪਣੀ ਭਾਸ਼ਾ 'ਚ ਗੱਲ ਕਰੀਏ ਤਾਂ ਡੋਰਾਂ ਜਿਹੜੀਆਂ ਵਾਹਿਗੁਰੂ ਤੋਂ ਛੱਡੀਆਂ ਹੋਈਆਂ ਨੇ, ਵੀ ਜਿੱਧਰ ਨੂੰ ਗੁੱਡੀ ਉਹ ਲੈ ਕੇ ਜਾ ਰਿਹਾ ਤੇ ਬਸ ਉਹਦੀ ਰਜ਼ਾ 'ਚ ਰਾਜੀ ਆ,
ਬਸ ਸਾਰੀ ਚਲੇ ਜਾਵਾਂਗੇ, ਚਲੇ ਜਾਵਾਂਗੇ, ਚਲੇ ਜਾਵਾਂਗੇ, ਸਹੀ ਗੱਲ ਹੈ। ਬਸ ਰਜ਼ਾ ਚ ਰਾਜੀ ਆ ਬਸ, ਜੋ ਵੀ ਉਹ ਕਰਨਗੇ ਸੋਚ ਕੇ ਕਰਨਗੇ, ਸਾਡਾ ਭਲਾ ਹੀ ਹੋਊਗਾ ਉਹਦੇ ਚ।
ਉਹਦੀ ਰਜ਼ਾ 'ਚ ਰਾਜੀ ਆ ਬਸ। ਹੂੰ ਬਿਲਕੁਲ।
ਔਰ ਮੈਂ ਕਹਿੰਦੀ ਬਹੁਤ ਭਲਾ ਹੋਇਆ, ਦੱਸ ਨਹੀਂ ਸਕਦੀ ਮੈਂ, ਦੱਸ ਨਹੀਂ ਸਕਦੀ। ਇੰਨੀ ਪੈਸੇ ਦੀ ਤੰਗੀ ਸੀ ਸਾਡਾ ਜਦੋਂ ਮੇਰਾ ਬੇਟਾ ਅੰਦਰ ਗਿਆ, ਅਸੀਂ ਪੁਲਿਸ ਨੂੰ ਵੀ ਦੇਣ ਲਈ ਕਿਸੇ ਕੋਲੋਂ ਪੈਸੇ ਪਕੜੇ ਸੀਗੇ।
ਹੂੰ ਵਾਹਿਗੁਰੂ।
ਉਸ ਤੋਂ ਬਾਅਦ ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਸੀ 22 ਤਰੀਕ ਤੋਂ ਬਾਅਦ, ਜਿਹੜਾ ਪਹਿਲਾ ਚੁਪਹਿਰਾ ਸਾਹਿਬ ਆਇਆ ਮੈਂ ਉਹ ਆਈ ਸੀ। ਇੱਕੋ ਅਰਦਾਸ ਕੀਤੀ ਸੀ, ਬਾਬਾ ਜੀ ਜੇ ਤੁਸੀਂ ਉਹਨੂੰ ਅੰਦਰ ਕੀਤਾ, ਪੈਸਿਆਂ ਦਾ ਜੁਗਾੜ ਤੁਸੀਂ ਕਰਨਾ ਜੇ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ, ਮੈਂ ਤੁਹਾਡੇ ਅੱਗੇ ਅੱਡਦੀ ਹਾਂ।
ਹੂੰ
ਓਹੋ ਵਾਹਿਗੁਰੂ।
ਉਸ ਤੋਂ ਬਾਅਦ ਫਿਰ ਕਹਿੰਦੇ ਨੇ ਵੀ ਜਦੋਂ ਆਪਾਂ ਇੰਨੀ ਗੱਲ ਇੱਥੇ ਕਹਿ ਦਿੰਦੇ ਆ ਨਾ, ਤਾਂ ਫਿਰ ਕਿਸੇ ਮੂਹਰੇ ਦੁਬਾਰਾ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ, ਵੀ ਉਹ ਕਿਰਪਾ ਹੀ ਇੰਨੀ ਕੁ ਹੋ ਜਾਂਦੀ ਹੈ ਨਾ ਉੱਥੋਂ।
ਨਹੀਂ ਲੋੜ ਪੈਂਦੀ, ਨਹੀਂ ਲੋੜ ਪੈਂਦੀ। ਉਹ ਆਪੇ ਹੀ ਰੱਬ ਦੇਈ ਜਾਂਦਾ, ਆਪੇ ਹੀ ਬਾਬਾ ਜੀ ਦੇਈ ਜਾਂਦੇ ਆ।
ਬਿਲਕੁਲ।
ਮੇਰਾ ਬੇਟਾ ਨੇ ਕਿਹਾ ਜੋਤ ਲਗਾਓ, ਮੇਰੇ ਕੋਲ ਘਿਓ ਘਿਓ ਲਈ ਪੈਸੇ ਨਹੀਂ ਹੁੰਦੇ ਸੀ, ਹੁਣ ਮਿਹਰ ਇੰਨੀ ਹੈ ਪਰਮਾਤਮਾ ਦੀ, ਜੋਤ ਵੀ ਲਗਾਉਂਦੀ ਹਾਂ।
ਹੂੰ
ਬਾਬੇ ਦਾ ਸਰੂਪ ਉਹਨੇ ਕਿਹਾ ਘਰ 'ਚ ਲਿਆਂਦੀ, ਉਹ ਵੀ ਲਿਆਂਦਾ।
ਵਾਹਿਗੁਰੂ।
ਬਸ ਉਹਦੇ ਕਹੇ ਤਾਂ ਚੱਲੇ ਨੇ, ਉਹਨੂੰ ਪਰਮਾਤਮਾ ਹੀ ਕਰਦਾ ਪਿਆ।
ਹੂੰ
ਤੁਸੀਂ ਦੇਖ ਲਓ ਜਿਹੜਾ ਬੱਚੇ ਨੇ 10 ਸਾਲ ਹੋ ਗਏ ਵਾਲ ਕਟਾਏ ਨੇ, ਇੱਕਦਮ ਸਿੱਖੀ 'ਚ ਆ ਗਿਆ, ਹੁਣ ਉਹ ਦੂਜਿਆਂ ਨੂੰ ਸਿੱਖਿਆ ਦਿੰਦਾ ਵੀ ਜੋ ਅਸੀਂ ਗਲਤੀ ਕੀਤੀ ਹੈ ਨਾ, ਰੱਬ ਦਾ ਨਾਮ ਨਹੀਂ ਲੈ ਕੇ ਅਸੀਂ ਗਲਤੀ ਕੀਤੀ ਹੈ, ਉਹ ਤੁਸੀਂ ਗਲਤੀ ਨਾ ਕਰੋ।
ਹੂੰ ਬਿਲਕੁਲ।
ਉਹ ਇੰਨੇ ਕੁ ਮਤਲਬ ਕਿ ਜਿਵੇਂ ਸਾਨੂੰ ਇੱਦਾਂ ਹੀ ਲੱਗਦਾ ਵੀ ਮੈਂ ਜਿਵੇਂ ਬਾਬਾ ਜੀ ਨੂੰ ਕਿਹਾ ਸੀ ਨਾ ਵੀ ਬਾਬਾ ਜੀ ਆਪਣਾ ਬੱਚਾ ਬਣਾ ਕੇ ਕੱਢਿਆ ਜੇ ਉਹਨੂੰ, ਉਹ ਆਪਣਾ ਹੀ ਬੱਚਾ ਬਣਾ ਰਿਹਾ।
ਵਾਹਿਗੁਰੂ, ਵਾਹਿਗੁਰੂ।
ਬਿਲਕੁਲ ਪੱਗ ਵੀ ਉੱਦਾਂ ਹੀ ਬੰਨ੍ਹਦਾ, ਗੱਲਾਂ ਵੀ ਕਰਦਾ ਬਾਬਾ ਜੀ ਦੀਆਂ ਜਿਵੇਂ, ਬਹੁਤ ਮਿਹਰ।
ਹੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।